ਹਾਂਜੀ ਬਾਈ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਾਰੇ ਠੀਕ ਠਾਕ ਹੋਵੋਗੇ। ਅੱਜ ਚੱਲੇ ਆਪਾਂ ਹੁਣ ਟੀਮ ਕੋਲੇ, ਆਪਣੀ ਕੋਲੇ team maldar shada। ਅੱਜ ਐਪੀਸੋਡ ਵੀ ਮਾਲਦਾਰ ਛੜੇ ਦਾ ਗਾ ਤੇ ਤੁਹਾਨੂੰ ਦਿਖਾਉਣੇ ਹੈਗੇ ਅੱਜ ਜੱਸੇ ਬਾਬੇ ਵੀਰੇ ਹੋਰੀ ਕੀ ਕੁਛ ਕਰਦੇ ਆ, ਕੀ ਰਹੂਗਾ ਅੱਜ ਸਾਰੇ ਦਿਨ ਦਾ, ਦਿਖਾਉਣਾ ਤੁਹਾਨੂੰ ਬਲੌਗ ਦੇ ਵਿੱਚ। ਓਕੇ, ਮਿਲਦੇ ਆ। ਹਾਂਜੀ ਮਿੱਤਰੋ, ਆਪਾਂ ਪਹੁੰਚ ਗਏ ਆਪਣੀ ਲੋਕੇਸ਼ਨ ਤੇ। ਗੱਡੀਆਂ ਖੜੀਆਂ ਨੇ, ਵੀਰੇ ਬਾਬੇ ਦੀ ਗੱਡੀ ਖੜੀ ਆ, ਮੈਂਬਰ ਅੱਜ ਆਪਣਾ ਫੇਰ ਆ ਗਿਆ। ਹਾਂਜੀ, ਠੀਕ ਹੋ?
ਵੀਡੀਓ ਬਣਾਉਂਦਾ ਫਿਰਦਾ ਹੈ।
ਹੋਰ ਤੁਸੀਂ ਅੱਜ ਇਸ ਦੀ ਹੀ ਚੱਲ ਪਏ
ਮੈਂ ਜਾ ਰਿਹਾ ਫਿਰ, ਜਾ ਰਿਹਾ ਕੰਮ।
ਹੈ? ਨਵੇੜ ਦਾ ਕੰਮ ਆਪਦੇ ਵਾਲਾ?
ਮੇਰਾ ਤਾਂ ਹੈ ਨਹੀਂ ਜੀ ਕੁਛ, ਅੱਜ ਮੈਂ ਤਾਂ ਖੇਤ ਆਇਆ ਸੀ ਗੇੜਾ ਮਾਰਨ।
ਅੱਛਾ ਅੱਛਾ, ਠੀਕ ਆ ਠੀਕ ਆ।
ਦੇਖਦੇ ਆ।
ਹੋਰ ਠੀਕ ਆ?
ਵਧੀਆ ਵਧੀਆ।
ਠੀਕ ਆ। ਲਓ ਵੀ ਅੱਜ ਮੈਂਬਰ ਕਹਿੰਦਾ ਮੇਰਾ ਹੈ ਨਹੀਂ ਸੀਨ, ਮੈਂ ਕੀ ਗੇੜਾ ਮਾਰਨ ਗਿਆ। ਤੇ ਗੱਡੀਆਂ ਦੋ ਗਈਆਂ ਲੱਗਦੀਆਂ ਨੇ, ਦੋ ਖੜੀਆਂ ਨੇ, ਬਾਕੀ ਅੱਗੇ ਦਿਖਾਉਣਾ ਕੀ ਬਣਦਾ। ਬਈ ਹੋ ਗਈ ਰੋਟੀ ਦੀ ਤਿਆਰੀ, ਰੋਟੀ ਦੀ ਡੀਕ ਡੀਕ ਰਹੇ ਨੇ ਕਿ ਦੇਖਿਓ,
ਉਧਰ ਵੀ ਨਿਕਲ ਗਿਆ, ਉਧਰ ਵੀ ਮੁੜ ਕੇ ਆਉਣਾ।
ਨਾਲੇ ਸਮਝਾਈ ਜਾਂਦਾ ਸਾਡਾ ਬੰਦਾ, ਨਾਲੇ ਰੋਟੀ ਦੀ। ਚੱਲ ਪਿਆ ਹੈਪੀ ਤਾਂ। ਹੈਪੀ ਕਹਿ ਰੋਟੀਆਂ ਖਾਏਗਾ? ਸਹੀ ਦੱਸੀ ਅੱਜ।
ਮੈਂ ਅੱਜ ਅੱਜ ਖਾਊਂਗਾ ਮੈਂ ਦੋ ਜਾਂ ਤਿੰਨ।
ਹਾਂ ਨਾ।
ਪਤਾ ਕਿਉਂ?
ਹਾਂ,
ਅੱਜ ਪਨੀਰ ਵਾਲੇ ਪਕੌੜੇ ਖਾਦੇ ਹੋਏ ਆ।
ਉਹ ਕਿੱਥੋਂ?
ਉਹ ਲੈ ਕੇ ਆਇਆ ਸੀ ਬਾਈ।
ਅੱਛਾ,
ਤੇ ਪਨੀਰ ਵਾਲੇ ਪਕੌੜੇ, ਇੱਕ ਜਲੇਬੀਆਂ ਪਈਆਂ ਸੀਗੀਆਂ ਵੀਰੇ ਬੱਬੇ ਦੀ ਗੱਡੀ 'ਚ, ਉਹ ਜਲੇਬੀਆਂ ਵਾਲਾ ਲਿਫਾਫਾ ਸੀ, ਉਹ ਜਲੇਬੀਆਂ ਖਾਧੀਆਂ।
ਓਕੇ, ਫੇਰ ਤਾਂ
ਤੇ ਮਰੂਦ ਦਾ ਨਹੀਂ ਅੱਜ ਫਿਰ ਅਸੀਂ ਹੋਏ ਨਹੀਂ, ਇਹ ਕੱਟ ਮਾਰਦਾ ਫਿਰ।
ਅੱਛਾ ਠੀਕ ਆ, ਬਸ ਸਹੀ ਆ। ਹਾਂ ਬਾਈ, ਚੱਕ ਲੈ ਥਾਲ, ਚੱਕ ਲੈ। ਠੀਕ ਆ ਹੈਪੀ।
ਪਨੀਰ ਵਾਲੇ।
ਹਾਂ ਸਰਤਾਜ, ਠੀਕ ਆ। ਰੋਟੀ ਦੀ ਤਿਆਰੀ ਆ?
ਨਹੀਂ, ਰੋਟੀ ਮੈਨੂੰ ਨਹੀਂ ਦਿੰਦੇ।
ਹਾਂ, ਫਰੀਦ ਕਰਦੇ ਆ ਬਈ ਸੇਵਾ, ਸੇਵਾ ਨੂੰ ਲੱਗਦਾ ਮੇਵਾ। ਹਾਂ ਚਰਨ, ਹਾਂ ਇਹ ਸਾਡੇ ਬਈ ਪ੍ਰੀਤ ਨੇ ਤੇ ਆ ਚਰਨੋਂ, ਤੁਸੀਂ ਜਾਣਦੇ ਇਹਨਾਂ ਨੂੰ ਚੰਗੀ ਤਰ੍ਹਾਂ, ਚਰਨਜੀਤ ਕੌਰ।
ਰੋਟੀ ਖਾਣੀ ਹੈ ਹਨਾ। ਚਰਨਪ੍ਰੀਤ ਕੌਰ।
ਹਾਂ ਠੀਕ ਆ, ਬਾਕੀ ਦਿਖਾਵਾਂਗੇ।
ਤੇ ਪ੍ਰੀਤ।
ਹਾਂ ਠੀਕ ਹੈ ਜੀ, ਧੰਨਵਾਦ ਜੀ। ਪਾ ਦੇ ਪ੍ਰਾਂਜਲ, ਪਾ ਦੇ ਪਾ ਦੇ।
ਸੱਚੀ ਐਕਟਰਾਂ ਨਾਲ ਇੱਧਰ ਐਂ ਦਲਜੀਤ ਨੂੰ ਕਹਿੰਦੇ ਕਹਿੰਦੇ ਪੰਜਾਬ 'ਚ ਨਾ ਵੜੀਂ, ਫਿਰ ਤਾਂ ਜ਼ਹਿਰ ਖਾ ਕੇ ਮਰ ਜਾ, ਫਿਰ ਤਾਂ ਹਾਏ ਮੈਨੂੰ ਤਾਂ ਉਹਦਾ ਇੱਕ ਕਮੈਂਟ ਆਇਆ।
ਹੂੰ
ਹੁਣ ਮੈਂ ਚੱਲੂ ਬਾਹਰ, ਜੇ ਮੈਨੂੰ ਤੈਂ ਜਾਂ ਪ੍ਰਿੰਜਲ ਨੇ।
ਹੂੰ ਹਾਂ ਬਾਬਾ, ਕਿਵੇਂ ਆ? ਜਾਣਦੇ ਨੂੰ ਵੀਰਾ ਬਾਬਾ ਇਹ ਸਾਡਾ। ਸਾਰੇ ਚੱਲ ਪਏ ਅੱਜ ਫੇਰ ਰੋਟੀ ਦੇ ਮਗਰ ਪੈ ਗਏ। ਤੇ ਚਲੋ ਬਈ, ਹੁਣ ਹੈਗੀ ਆ ਆਪਣੀ ਵਾਰੀ ਰੋਟੀ ਖਾਣ ਦੀ, ਖਾ ਲਈਏ। ਓਕੇ, ਸਾਡੇ ਕੈਮਰਾਮੈਨ ਜੀ ਤਿਆਰ ਨੇ। ਉਧਰੋਂ ਕੰਮੀ ਵਾਲਾ ਕੱਲੀ ਕੱਲੀ ਗੱਲ ਸਮਝਾਉਂਦਾ ਇਹ ਸਾਰਿਆਂ ਨੂੰ। ਪ੍ਰੈਂਜਲ ਉਲਝ ਰਹੀ ਆ, ਦੋ ਵਾਰੀ ਪ੍ਰੈਂਜਲ ਨੇ ਪੁੱਛ ਲਿਆ ਵੀ ਮੈਂ ਫੋਨ ਲਾਵਾਂ ਕਿ ਲਾਵਾਂ ਨਾ, ਲਾਵਾਂ ਕਿ ਲਾਵਾਂ ਨਾ।
ਉਹ ਉਧਰ ਉਧਰ ਪ੍ਰੀਤ ਤਾਂਸਲੇ ਨੂੰ ਤਿੰਨ ਵਾਰੀ ਮਾਂਜਦਾ ਤਾਂਸਲਾ ਇਹਨੇ। ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ, ਵਧੀਆ। ਹਾਂ ਪ੍ਰਾਂਜਲ, ਤਿਆਰੀ ਆ? ਕੰਮੀ ਵਾਲਾ ਸਮਝਾਉਂਦਾ, ਕੰਮੀ ਵਾਲਾ ਪੂਰਾ।
ਚੁੰਗਣੀ ਨਾਲੇ ਲੈ ਗਿਆ ਤੇਰੇ ਪੁੱਤ ਦੀ ਫਿਰ ਹੈ। ਬੰਦੇ ਹੀ ਬੋਲਦਾ ਤੇਰੇ ਵਾਂਗੂ।
ਮੈਂ ਕੀ ਤੁਰੀ ਫਿਰਦੀ ਵੀ ਕਾਗਜ਼ ਚੱਕ ਕੇ ਤੁਰੀ ਫਿਰਦੀ ਹੈਗੀ ਹੈ। ਕਮਾਲ ਹੋਈ ਪਈ ਹੈ ਤੁਹਾਡੀ ਤਾਂ। ਕੀ ਤਵਾਰ ਹੈ, ਲੁੱਟ ਫੁੱਟ ਕੇ ਲੈ ਜੇ। ਆਹੋ, ਇੱਕ ਲੱਖ ਨਹੀਂ ਮੁੜਿਆ ਆਪਣਾ। ਨਾ ਕਰਾ ਕੇ ਲਵ ਮੈਰਿਜ, ਹੁਣ ਕਰਕੇ ਵਿਆਹ ਚ ਕਰ ਤੂੰ ਪਰਦੇ ਪਾਉਣੀ ਐ। ਨਹੀਂ ਤੂੰ ਤਾਂ ਆਪ ਲਵ ਮੈਰਿਜ ਕਰਾਈ ਐ, ਕੀ ਬੋਲਣ ਨੂੰ।
ਹਾਂਜੀ ਬਾਈ, ਉਧਰ ਲੜਾਈ ਹੋ ਗਈ ਅੱਜ ਦਾ ਭਾਗੂ ਉਹਨਾਂ ਦੀ ਵਧੀਆ ਖੜਕ ਰਹੀ ਹੈ। ਦਿਖਾਉਂਦੇ ਆ ਤੁਹਾਨੂੰ ਸ਼ਾਰਟ ਦੇ ਵਿੱਚ। ਕੈਮਰਾ ਚੱਲ ਰਿਹਾ ਵਾ, ਕੈਮਰੇ ਅੱਗੇ ਨਹੀਂ ਜਾ ਸਕਦੇ। ਹਾਂ ਬਈ, ਕਿਹਨੂੰ ਮਿਲਣ ਆਏ ਹੋ ਤੁਸੀਂ? ਉਹ ਕਿਹਨੂੰ ਮਿਲਣ ਆਏ ਹੋ ਤੁਸੀਂ, ਐ ਦੱਸੋ ਕਿਹਨੂੰ ਮਿਲਣ ਆਏ ਆ?
ਭਾਗੂ ਭਾਗੂ
ਹੈਂ, ਭਾਗੂ ਨੂੰ? ਅੱਛਾ, ਵੀਡੀਓ ਦੇਖਦਾ ਹੁੰਦਾ ਭਾਗੂ ਹੋਰਾਂ ਦੀਆਂ। ਕਿਹੜਾ ਵਧੀਆ ਲੱਗਦਾ ਇਹਨਾਂ ਚੋਂ ਸਾਰਿਆਂ ਚ ਤੈਨੂੰ?
ਬੰਦ।
ਬੰਤ ਪ੍ਰਧਾਨ। ਠੀਕ ਹੈ, ਬੰਤ ਤੇਰੀ ਚੜਾਈ ਆ ਭਾਈ। ਠੀਕ ਹੈ, ਹੋਰ ਹੋਰ ਕਿਹੜਾ ਪਸੰਦ ਹੈ?
ਹੋਰ ਕੋਈ ਨਹੀਂ।
ਹੋਰ ਨਹੀਂ ਭਾਈ ਇਹ ਕਿਸੇ ਨੂੰ ਫਿੱਟ ਹੈਗਾ। ਹੈ, ਹੋਰ ਗੱਲਬਾਤ ਦੱਸ ਕੋਈ ਫਿਰ। ਹੂੰ ਦੱਸ ਗੱਲਬਾਤ ਕੋਈ
ਹੂੰ। ਕੀ ਦੱਸਾਂ?
ਕੁਛ ਵੀ। ਠੀਕ ਹੈ, ਵਧੀਆ। ਦੇਖ ਬੱਚੇ ਪਿਆਰ ਕਰਦੇ ਆ ਤਾਂ ਆਏ ਨੇ ਬੰਦੇ ਆ ਸਾਡੇ ਕੋਲੇ। ਠੀਕ ਹੈ, ਰੋਜ਼ ਦੇਖਦੇ ਨੇ ਵੀਡੀਓ ਜਦੋਂ ਆਉਂਦੀ ਹੁੰਦੀ ਹੈ?
ਹਾਂਜੀ।
ਚੱਲ ਵਧੀਆ ਵਧੀਆ। ਕਿਹੜੀ ਕਲਾਸ ਚ ਪੜ੍ਹਦਾ ਪੁੱਤ?
ਫੋਰਥ ਜੀ।
ਹੈ?
ਫੋਰਥ।
ਅੱਛਾ, ਇਹ ਚੌਥੀ ਚ ਪੜ੍ਹਦਾ ਹੈ ਤੇ ਉਹ ਮੁੰਡਾ ਨੌਵੀਂ ਚ ਪੜ੍ਹਦਾ।
ਮੈਂ ਨੌਵੀਂ ਚ ਪੜ੍ਹਦਾ ਜੀ।
ਠੀਕ ਹੈ ਭਾਈ, ਬੰਤ ਪ੍ਰਧਾਨ ਦੀ ਫੈਨ ਫੋਲੋਇੰਗ ਆ ਗਈ, ਦੇਖ ਲਾ। ਇੱਕ ਉਹ ਬੈਠੀ ਆ ਸਾਡੀ ਕੁੜੀ ਆ ਛੋਟੀ ਜੀ। ਹਾਂ ਪੁੱਤ, ਕਿਵੇਂ ਆ?
ਥੱਲੇ ਕਰ ਲਾ।
ਕਿਹਨੂੰ ਮਿਲਣਾ ਆ? ਕਿਹਨੂੰ ਮਿਲਣਾ ਆ ਦੱਸੀ?
ਤੇ ਕਰ ਚਰਨੋਂ ਨੂੰ ਗਏ।
ਚੱਲ ਨਾਂ ਦੱਸ ਦੇ ਫਿਰ ਤੇਰਾ ਕੀ ਆ?
ਨਾ ਰਵਨੀਤ।
ਕੀ ਨਾਂ?
ਦੱਸ ਦੇ।
ਸੰਗ ਗਈ ਕੁੜੀ ਬਾਈ ਕੈਮਰਾ ਦੇਖ ਕੇ ਹਨਾ, ਸੰਗ ਗਿਆ। ਚੱਲ ਇਹਨਾਂ ਨੂੰ ਮਿਲਿਆਉਣੇ ਆਪਾਂ ਪ੍ਰੈਂਜਲ ਹੋਰਾਂ ਨਾਲ।
ਚਰਨੋਂ ਦੀ ਕੱਲ੍ਹ ਨੂੰ ਵੱਡੀ ਫਿਲਮ ਆ, ਪੂਰੀ ਖੁਸ਼ ਹੋਈ ਫਿਰਦੀ ਆ। ਹੂੰ ਉਹ ਉਧਰ ਭਾਗੂ ਸਮਝਾਉਣ ਲੱਗ ਰਿਹਾ ਵੀ ਐਡੀ ਵੱਡੀ ਕੋਈ ਫਿਲਮ ਨਹੀਂ ਹੈਗੀ। ਠੀਕ ਹੈ, ਚਰਨੋਂ ਭਾਈ ਪੂਰਾ ਚਾਅ ਨਹੀਂ ਚੱਕਿਆ ਜਾਂਦਾ ਹੈਗਾ, ਵੱਡੀ ਫਿਲਮ ਚ ਆ ਰਹੀ ਹੈਗੀ।
ਵੱਡੀ ਫਿਲਮ ਨਹੀਂ ਹੈਗੀ ਉਹ।
ਹਾਂ, ਕਿਹੜੀ ਫਿਲਮ ਆ? ਜਾ ਦੱਸ ਫਿਰ
ਪਾਲ ਐਪ ਤੇ ਹੈ। ਪਹਿਲਾਂ ਵੀ ਕਰਕੇ ਆਈ ਹਾਂ ਮੈਂ, ਪਹਿਲਾਂ ਵੀ ਕਰ ਪਹਿਲਾਂ ਵੀ ਕਰਕੇ ਆਈ ਸੀ।
ਕਾਹਦੀ ਆ ਗਈ। ਲੈ ਬਈ ਹੁਣ ਸੁਣ ਲਓ ਚਰਨੋਂ ਨੂੰ। ਅੱਛਾ, ਕਿਵੇਂ ਰਿਹਾ ਪਹਿਲਾਂ ਸਫ਼ਰ? ਵਧੀਆ? ਠੀਕ ਹੈ, ਠੀਕ ਹੈ, ਠੀਕ ਹੈ। ਤੇ ਇੱਕ ਆ ਬੇਟਾ ਜਮਾ
ਮੈਚ ਮੈਚ ਦੇਖਣਾ।
ਬਈ ਤੂੰ ਕੀ ਕਰਨਾ ਹੈਗਾ ਪਹਿਲਾਂ ਇਹ ਦੱਸ ਸ਼ੂਟ ਤੇ।
ਤੈਨੂੰ ਪਤਾ ਹੀ ਆ ਮੈਂ ਕੀ ਕਰਨਾ।
ਹੈਂ?
ਤੈਨੂੰ ਪਤਾ ਹੀ ਆ ਕੀ ਕਰਨਾ ਉਹਨਾਂ ਦਾ।
ਨਾ ਨਾ ਨਾ, ਦੱਸ ਬਾਈ ਬਣ ਗਏ ਕਿ ਰੋਟੀ ਰੋਟੀ ਲੈ ਕੇ ਆਏ ਦੀ?
ਮੈਂ ਨਾ, ਮੈਂ ਜੀ ਡਾਇਲੌਗ ਲਿਖ ਕੇ ਦਿੰਦਾ ਇਹਨਾਂ ਨੂੰ, ਫਿਰ ਮੈਂ ਰੈਸਟ ਤੇ ਸੀ।
ਅੱਛਾ, ਇਹ ਸਾਡਾ ਮੇਨ ਬੰਦਾ ਬਈ ਇਹ, ਜੇ ਇਹ ਸ਼ੂਟ ਤੇ ਨਾ ਆਵੇ ਤਾਂ ਸਾਡਾ ਸ਼ੂਟ ਛੇਤੀ ਨਹੀਂ ਨਿਬੜਦਾ। ਅੱਜ ਬੋਬੀ ਆਇਆ ਸੀਗਾ, ਅੱਜ ਦੇਖ ਲਾ ਬੋਬੀ ਇੰਨਾ ਫਰਕ ਆ ਤੇਰਾ ਨਿਬੇੜਦਾ ਅੱਜ, ਦੇਖ ਲਾ।
ਨਵੇੜਤਾ। ਬਸ ਠੀਕ ਹੈ।
ਹੈਂ, ਰੋਟੀ ਰੂਟੀ ਖਵਾਤੀ ਤੀ ਵਧੀਆ ਅੱਜ ਸੰਗਤ ਨੂੰ?
ਹਾਂ, ਵਧੀਆ ਨਾ।
ਚੱਲ ਵਧੀਆ ਕਰਿਆ, ਸੇਵਾ ਵੀ ਬਹੁਤ ਕਰਦਾ ਇਹ ਬੰਦਾ ਸਾਡਾ। ਏ ਟੀ ਐਮ ਕਹਿ ਦਿੰਦੇ ਹੁੰਦੇ ਹਾਂ ਅਸੀਂ ਨੇ ਇਹਨੂੰ, ਏ ਟੀ ਐਮ ਦਾ ਨਾਂ ਦਿੱਤਾ ਹੋਇਆ।
ਕਿ ਭੈਣ ਤੇਰਾ ਮਸੀਨਾ ਮੈਂ।
ਮਸ਼ੀਨ ਹੀ ਆ ਇੱਕ ਤਰ੍ਹਾਂ ਦੀ। ਪੈਸਾ ਪੂਸਾ ਜਦੋਂ ਸਾਡੇ ਲਈ ਪੈਸਾ ਧੇਲਾ ਘੱਟ ਜੇ, ਫਿਰ ਇਹ ਬੰਦੇ ਨੂੰ ਫੜ ਲੈਂਦੇ ਹਾਂ ਅਸੀਂ। ਠੀਕ ਆ, ਅਤੇ ਬਾਕੀ ਬਸ ਆਪਣਾ ਬਲੌਗ ਹੈਗਾ ਲਾਸਟ ਪੜਾਅ 'ਤੇ ਜਮਾਂ।
ਹੋ ਗਿਆ ਪੂਰਾ।
ਦੇਖਣ ਲੱਗ ਰਹੇ ਨੇ, ਪਤਾ ਨਹੀਂ ਕਾਹਤੋਂ ਇਕੱਠੇ ਜਿਹੇ ਹੋ ਗਏ, ਪਤਾ ਨਹੀਂ ਕਾਹਤੋਂ ਇਕੱਠੇ ਹੋਏ ਖੜ੍ਹੇ ਨੇ। ਫੋਟੋ ਸੋਹਣੀ ਆਈ ਆ। ਅੱਛਾ ਅੱਛਾ, ਠੀਕ ਹੈ। ਬਾਕੀ ਦਿਖਾਉਣੇ ਆ ਤੁਹਾਨੂੰ ਅੱਗੇ, ਹੁਣ ਜਾਣਗੇ ਸਾਰੇ। ਲੜਾਈ ਲੜਾਈ ਹੋ ਗਈ ਭਾਈ। ਹੈ ਓਏ ਵੀਰਾ ਬਣਿਆ ਫਿਰਦਾ ਅੱਜ ਤਾਂ ਉਹ ਪੂਰਾ ਹੈ ਵੀਰੇ। ਇਹ ਅੰਗਰੇਜ਼ ਤੰਗ ਕਰਦਾ ਸਾਨੂੰ ਕੱਲਾ,
ਅੱਧਾ ਰੈਵਨਿਊ ਦੇ ਦਾਂਗੇ।
ਇਹ ਤੰਗ ਕਰਦਾ ਸਾਨੂੰ ਕੱਲਾ ਅੰਗਰੇਜ਼। ਅੱਜ ਹੋ ਗਈ ਵੀਡੀਓ ਜਲਦੀ ਸਮਾਪਤ ਅੱਜ, ਕਿਉਂਕਿ ਪਿਛਲੇ ਹਫਤੇ ਥੋੜ੍ਹਾ ਜਿਹਾ ਕਰਿਆ ਪਿਆ ਸੀਗਾ ਕੰਮ, ਤਾਂ ਕਰਕੇ ਅੱਜ ਜਲਦੀ ਨਿਬੜ ਗਿਆ ਕੰਮ। ਤੇ ਰੱਬ ਤੇਰਾ ਭਲਾ ਕਰੇ ਭਾਗੂ ਸਿਆਂ, ਹੁਣ ਆਏ ਆ ਮਿਲਣ। ਭਾਗੂ ਨਾਲ ਪਿਆਰ ਹੀ ਬਹੁਤ ਆ ਲੋਕਾਂ ਦਾ ਯਾਰ।
ਠੀਕ ਆ, ਆਹ ਗੱਡੀ ਖੜੀ ਆ, ਆਹ ਉਹ ਗੱਡੀ ਖੜੀ ਆ, ਮੋਟਰਸਾਈਕਲ ਨੇਗੇ। ਮਿਲਣ ਵਾਲਿਆਂ ਦਾ ਪਿਆਰ ਬਹੁਤ ਆ, ਛੋਟੇ ਛੋਟੇ ਬੱਚੇ ਆਉਂਦੇ ਹੈਗੇ ਯਾਰ, ਤੇ ਫਿਰ ਇਹਨਾਂ ਨੂੰ ਵੀ ਟਾਈਮ ਚੋਂ ਟਾਈਮ ਦੇਣਾ ਪੈਂਦਾ ਗਾ ਸਾਰੇ ਕਾਸੇ ਵਾਸਤੇ। ਆ ਬਾਈ ਕੋਈ ਅਚਾਰ ਦਾ ਕੰਮ ਕਰਦਾ ਗਾ, ਦੇਖ ਇਹ ਆਇਆ ਸਪੈਸ਼ਲ, ਇਹਨੂੰ ਅੱਧਾ ਘੰਟਾ ਹੋ ਗਿਆ ਇੱਥੇ ਵਾਸਤੇ ਰੁਕੇ ਹੋਏ ਨੂੰ। ਤੇ ਇੱਦਾਂ ਬੰਦੇ ਆਉਂਦੇ ਹੈਗੇ, ਸਿਰਫ ਪਿਆਰ ਆ ਇਹ। ਠੀਕ ਹੈ ਬਈ, ਗੱਡੀਆਂ ਉੱਧਰ ਖੜ੍ਹੇ ਹੈਗੇ ਬੰਦੇ ਤੇ ਉੱਧਰੋਂ ਆਈ ਜਾਂਦੇ ਹੈਗੇ ਬੰਦੇ। ਠੀਕ ਆ, ਮਿਲਣ ਵਾਲਿਆਂ ਦੀ ਬਹੁਤ ਭਰਮਾਰ ਰਹਿੰਦੀ ਆ ਹਰ ਟਾਈਮ। ਬਾਕੀ ਤੁਹਾਨੂੰ ਹਰੇਕ ਅਪਡੇਟ ਤੁਹਾਨੂੰ ਦੇ ਦਿਆ ਕਰਾਂਗੇ ਅਸੀਂ, ਤੇ ਮਿਲਦੇ ਹਾਂ ਅੱਗੇ। ਵੀਰੇ ਨੂੰ ਦੇਖ ਲਾ ਭਾਈ, ਸਾਰੇ ਮਨਾਂ ਮੂੰਹੀਂ ਪਿਆਰ ਕਰਦੇ ਨੇ।
ਕੋਈ ਨਹੀਂ ਕਰਦਾ ਸਾਗਾ, ਕੋਈ ਨਹੀਂ ਕਰਦਾ।
ਹੈਂ, ਮੈਂ ਤੈਨੂੰ ਸਾਰਿਆਂ ਨਾਲੋਂ ਵੱਧ ਮੈਂ ਕਰਦਾ। ਵੀਰਾ ਫਿਰ ਮੇਰੇ ਨਾਲ ਗੁੱਸੇ ਹੋ ਜਾਂਦਾ ਕਦੇ ਕਦੇ ਯਾਰ। ਗੁਰੂ ਦੇ ਸਾਰਿਆਂ ਤੋਂ ਵੱਡੇ ਫੈਨ
ਆ ਜਾ ਓਏ,
ਹੈ ਬਈ, ਦੇਖ ਸਹੀ ਹੈ ਯਾਰ, ਓਕੇ ਆ ਕੰਮ। ਬਹੁਤ ਟਾਈਮ ਦੇ ਵੇਟ ਕਰ ਰਹੇ ਸੀਗੇ ਗੁਰੂ ਇਹ। ਹਾਂ ਹਨਾ, ਠੀਕ ਹੈ।
ਖਿੱਚ ਦੇਂਗਾ ਓਏ।
ਹਾਂ ਦੇਖ ਬਣਾਉਂਦਾ ਵੀਰੇ ਦੀ ਚੈੱਕ।
ਠੀਕ ਹੈ।
ਹਾਂ ਠੀਕ ਹੈ ਸਰ, ਓਕੇ, ਠੀਕ ਹੈ, ਪਹੁੰਚੋ।
ਬਹੁਤ ਵਧੀਆ ਲੱਗੇ ਬਾਈ। ਧੰਨਵਾਦ ਬਾਈ, ਠੀਕ ਹੈ, ਵਧੀਆ।
ਓਕੇ, ਠੀਕ ਠੀਕ ਹੈ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਦੋਸਤੋ, ਠੀਕ ਹੋ? ਦਾ ਬਲੌਗ ਕੋਈ ਨਾ ਦੇਖਿਓ,
ਹਾਂ ਇਹ ਵੀ ਆਪਣਾ
ਨਾ ਨਾ ਦੇਖਿਓ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ।
ਨਾ ਕਿਸੇ ਨੇ ਸਬਸਕ੍ਰਾਈਬ ਕਰਨਾ, ਅਨਫੋਲੋ ਕਰ।
ਸਾਰਿਆਂ ਤੋਂ ਪਹਿਲਾਂ ਵੀਰੇ ਨੇ ਕਰਾਇਆ ਆਪਣਾ। ਲੈ ਸਰਤਾਜ ਦੇਖ, ਇਹ ਉਹੀ ਹੈ ਬਈ, ਕਦੇ ਜੇਈ ਬਣ ਜਾਂਦਾ ਇਹ, ਕਦੇ ਕੀ, ਲੋਕਾਂ ਨੂੰ ਲੁੱਟਦਾ ਇਹ ਪੂਰਾ ਰੱਜ ਕੇ। ਹੈਂ
ਜੱਗੀ ਬਾਈ, ਸੰਗਰੂਰ ਨਹੀਂ ਜਾਣਾ?
ਕਰਾਉਣੀ ਸੀਗੀ ਕਿਹਦੇ ਨਾਲ? ਉਹਦੇ ਨਾਲ ਕਰਾ ਦਾਂਗੇ।
ਜੱਗੀ ਬਾਈ, ਸੰਗਰੂਰ ਨਹੀਂ ਜਾਣਾ ਨਹੀਂ ਜਾਣਾ?
ਚੱਲ ਛੱਡ ਗਿਆ ਮੈਂ ਤੈਨੂੰ, ਮੈਂ
ਮੈਂ ਕਹਿੰਦਾ ਸੀ ਮੈਂ ਮੋਟਰ ਆ, ਮੈਂ ਉੱਥੇ ਬਿੰਦੀ ਨਹੀਂ ਆਣਾ ਯਾਰ ਬੱਸ ਅੱਡੇ ਮੈਨੂੰ।
ਕਰਦੇ ਆ ਕਰਦੇ ਆ
ਆ ਜਾ, ਬਿੰਦੀ ਨਹੀਂ ਆਣਾ ਬੱਸ ਅੱਡੇ ਮੈਨੂੰ ਲੈਣਾ।
ਨਾ, ਪਹਿਲਾਂ ਆਪਦੇ ਫੈਨ ਨਾਲ ਫੋਟੋ ਕਰਾ ਚੱਜ ਨਾਲ।
ਮੋਟਰ ਫੇਰ ਉੱਥੇ ਕਢਾਉਂਗਾ ਮੈਂ।
ਹਾਂ ਉਰੇ ਆ ਜਾ ਹੁਣ ਮੇਰੇ ਕੋਲੇ। ਹਾਂਜੀ ਬਾਈ, ਅੱਜ ਆਏ ਨੇ ਆਪਣੇ ਲਵੇ ਮੁੰਡੇ ਮਿੱਤਰ ਮਿਲਣ, ਠੀਕ ਹੈ, ਦਿੜਬੇ ਤੋਂ, ਜਮੰਦਿਆਂ ਤੋਂ, ਤੇ ਆਹ ਬਾਈ ਰਹਿੰਦਾ ਆਸਟ੍ਰੇਲੀਆ, ਮੈਲਬਰਨ ਚ ਰਹਿੰਦੇ ਹੋ ਬਾਈ?
ਮੈਲਬਨ ਚ ਵੀਰੇ।
ਹੈਂ, ਵਧੀਆ ਲੱਗਦੀਆਂ ਨੇ ਵੀਡੀਓ ਫਿਰ?
ਹਾਂਜੀ ਹਾਂਜੀ ਵੀਰੇ, ਬਹੁਤ
ਵਧੀਆ ਹੁੰਦੇ ਨੇ ਬਈ, ਵਧੀਆ
ਹੈਂ
ਵਧੀਆ ਲੱਗਦੀਆਂ ਨੇ ਯਾਰ,
ਵਧੀਆ।
ਚੱਲ ਹਾਂ ਹਨਾ, ਵਧੀਆ ਟਾਈਮ।
ਵੇਟ ਕਰਦੇ ਆ ਤੁਹਾਡਾ ਬਹੁਤ। ਪਾਇਆ ਕਰੋ ਸੌਂਗਾ ਡੇਲੀ, ਹਫਤੇ ਚ ਸੱਤ ਦਿਨ ਪਾਇਆ ਕਰੋ।
ਔਰ ਬਈ ਬਈ ਚੱਲ ਐ ਤੁਹਾਡੀ ਚੀਜ਼ ਇਹ ਆ ਬਈ, ਚੱਲ ਘਰੇ ਬੈਠ ਕੇ ਸਾਰਾ ਪਰਿਵਾਰ
ਹਾਂ
ਹਾਂ ਬਈ,
ਦੇਖ ਲੈਂਦਾ।
ਹਾਂ
ਹਾਂ ਬਈ, ਆਹ ਚੀਜ਼ ਸਾਰਿਆਂ ਨੂੰ ਜਾਣਾ ਵਧੀਆ ਹੈਗੀ।
ਪਰਿਵਾਰ ਵੀ ਬਾਕੀ ਸੁਨੇਹੇ ਵਾਲੀਆਂ ਵੀ ਹੁੰਦੀਆਂ
ਹਾਂਜੀ
ਹਾਂ
ਨੇ ਵੀਡੀਓ,
ਹਾਂ, ਮੈਸੇਜ ਵਧੀਆ, ਠੀਕ ਹੈ,
ਹਾਂ, ਮੈਸੇਜ ਵਧੀਆ ਮਿਲਦਾ
ਮੈਸੇਜ ਬਹੁਤ ਵਧੀਆ ਬਾਈ।
ਮੈਸੇਜ ਰਹਿੰਦਾ ਹਨਾ ਬਾਈ।
ਬਈ।
ਜਿਵੇਂ ਤੁਸੀਂ
ਮੇਨ ਗੱਲ ਆ, ਸਾਰਾ ਪਰਿਵਾਰ ਇਕੱਠਾ ਬੈਠ ਕੇ ਦੇਖ ਲੈਂਦਾ ਬਈ,
ਹਾਂ
ਨਾ ਪਰਿਵਾਰਕ
ਹਨਾ।
ਹਾਂ ਸਹੀ ਆ, ਸਹੀ ਆ ਬਾਈ।
ਚੀਜ਼ ਆ, ਵਧੀਆ ਬਣਾਈ ਰੱਖੋ ਬਈ, ਦੱਬ ਕੇ ਰੱਖੋ ਕੰਮ।
ਇਹ ਚੀਜ਼ ਆ, ਹਾਂ।
ਹਾਂ ਹੋਰ ਫਿਰ ਬਾਈ ਕਿਵੇਂ ਚੱਲਦਾ ਬਾਹਰ ਕੰਮ ਕਾਰ ਤੇਰਾ?
ਹਾਂਜੀ ਹਾਂਜੀ, ਵਧੀਆ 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 ਬਾਈ, ਵਧੀਆ
ਠੀਕ ਚੱਲਦਾ?
ਟੌਪ ਤੇ ਆ ਬਈ।
ਵਧੀਆ ਚੱਲਦਾ ਬਾਈ, ਵਧੀਆ।
ਬਾਬੇ ਦੀ ਕਿਰਪਾ।
ਬਈ ਪਿਆਰ ਕਰਕੇ ਆਉਂਦੇ ਆ ਸਾਰੇ ਭਾਈ ਹਨਾ, ਇਹਨਾਂ ਨੂੰ ਵੀ ਮਿਲਣ ਦਾ ਚਾਅ ਹੀ ਹੁੰਦਾ ਗਾ, ਇੱਕ ਵਾਰੀ ਵੀ ਜਾਈਏ ਹਨਾ ਬਾਈ।
ਹਾਂਜੀ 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 ਬਾਈ, ਬਸ ਦੇਖ ਕੇ ਆਉਣਾ ਹੁੰਦਾ ਨੇ।
ਪਰਸੋਂ ਹੀ ਆਇਆ ਬਈ ਹਲੇ ਬਾਹਰੋਂ।
ਅੱਛਾ, ਪਰਸੋਂ ਹੀ ਆਇਆ।
ਅੱਜ
ਹੋਰ ਬਾਈ ਨੇੜੇ ਕਰਕੇ ਯਾਰ ਮੈਂ ਕਹੀ ਜਾਂਦਾ
ਪਰਸੋਂ ਕੱਲ ਬਸ ਘਰੇ ਖੜਾ ਬਾਈ।
ਹਾਂ ਹਾਂ
ਵੀ ਮੇਰੇ ਪਿੰਡ ਦੇ ਨੇ ਉਹ ਨੇੜੇ ਤਿੰਨ ਚਾਰ ਪੰਜ ਕਿਲੋਮੀਟਰ
ਅੱਜ ਮੈਂ ਉਰੇ ਆਇਆ, ਮੈਨੂੰ ਕਹਿੰਦਾ ਚੱਲ ਲੈ ਕੇ ਚੱਲ, ਕਹਿੰਦਾ ਸਾਜ ਦੀ, ਕਹਿੰਦਾ ਲਵੇ ਨੇ।
ਹਾਂ ਹਾਂ, ਨਾ ਨਾ, ਚਲੋ ਸਹੀ ਆ ਬਾਈ, ਧੰਨਵਾਦ ਆ ਤੁਹਾਡਾ ਇੰਨਾ ਪਿਆਰ ਦੇਣ ਵਾਸਤੇ।
ਕੱਲ ਬਸ ਘਰੇ ਲਾ ਕੇ ਅੱਜ ਇੱਧਰ ਆ ਗਏ ਸੀ।
ਤੇ ਬਾਕੀ ਅੱਗੇ ਦਿਖਾਵਾਂਗੇ ਤੁਹਾਨੂੰ। ਹਰਮਨ, ਹਰਮਨ ਦੀ ਵੀ ਫੈਨ ਫੋਲੋਇੰਗ ਬਹੁਤ ਆ ਬਾਈ। ਹੈਂ, ਇਹ ਸਾਡਾ ਘੈਂਟ ਬੰਦਾ, ਕੰਮੀ ਵਾਲਾ ਕਹਿ ਦਿੰਦੇ ਨੇ, ਹਰਮਨ ਕੰਮੀ ਵਾਲਾ, ਠੀਕ ਹੈ ਨਾ। ਇਹਦੇ ਲਵੇ ਸਾਰਾ ਚਾਰਜ ਇਹਦੇ ਕੋਲ ਹੀ ਆ ਸਾਡਾ, ਠੀਕ ਆ। ਡਿਸਕਸ ਵੀ ਇਹੀ ਕਰਦਾ, ਕੰਮ ਬਹੁਤ ਖਿੱਚਦਾ ਇਹ ਮੁੰਡਾ ਸਾਡਾ ਕੰਮੀ ਵਾਲਾ ਹਰਮਨ। ਸਰਤਾਜ ਨੇ ਲਾ ਲਿਆ ਮੂੰਹ ਤੇ ਮਾਸਕ, ਮਹਿੰਦਰ ਬਾਈ ਨੂੰ ਲੱਗ ਰਿਹਾ ਮਿਲਣ, ਠੀਕ ਹੈ। ਹੁਣ ਜਾਊਗਾ। ਹਾਂ ਚਰਨ ਚੱਲੀ, ਠੀਕ ਹੈ।
ਹਾਂਜੀ ਹਾਂਜੀ, ਕੀੜੂ ਨਾਲ ਜਾਊਂਗੀ।
ਹਾਂ, ਉਹ ਗੁੜੀਆ ਨਾਲ ਫੋਟੋ ਕਰਾ, ਆਹ ਗੁੜੀਆ, ਗੁੜੀਆ, ਹਾਂ ਇਹਦੇ ਨਾਲ ਫੋਟੋ ਕਰਾ ਖੜ ਕੇ।
ਇਹ ਪਹਿਲਾਂ ਵੀ ਆਈ ਸੀ। ਆ ਜਾ ਕਾਕੇ, ਬੈਗ ਮੈਂ ਪਿੱਛੇ ਕਰ ਲਈ।
ਲੈ ਬਈ, ਚਰਨੋਂ ਦੀ ਇਹ ਫੈਨ ਹੈ ਇਹ ਕੁੜੀ, ਠੀਕ ਹੈ।
ਆਇਆ ਪੁੱਤ, ਤੂੰ ਵੀ ਆ ਜਾ।
ਬਹੁਤ ਚੰਗੀ ਗੱਲ ਆ, ਪਿਆਰ ਕਰਦੇ ਆ ਤਾਈਓ ਆਉਂਦੇ ਆ ਉਰੇ ਤੱਕ, ਬੱਚੇ ਨੇਗੇ। ਲੈ ਬਈ, ਠੀਕ ਹੈ ਕੰਮ, ਖੁਸ਼ ਨੇ ਬੱਚੇ ਬਈ, ਠੀਕ ਹੈ। ਕਰਾਓ ਕਰਾਓ ਜੀ, ਇਹ ਆ ਪਿਆਰ ਆਪਣਾ, ਠੀਕ ਆ। ਕਰਾ ਲਓ ਕਰਾ ਲਓ ਬਈ, ਕਰਾ ਲਓ ਕਰਾ ਲਓ,
ਆਏ ਤਾਂ ਨਹੀਂ ਲੱਗਦਾ ਕਾਹਤੋਂ ਜਾਵੇਂ ਮੇਰੇ ਨਾਲ।
ਠੀਕ ਹੈ ਠੀਕ ਹੈ ਠੀਕ ਹੈ ਬ్రో, ਓਕੇ ਬਾਈ, thank you. ਠੀਕ ਆ ਬਾਈ, ਠੀਕ ਆ ਬ్రో, ਓਕੇ, ਠੀਕ ਹੈ ਠੀਕ ਆ ਬਾਈ, ਓਕੇ ਬਾਏ। ਲੈ ਹੈਪੀ, ਹੈਪੀ ਸਿੰਘ,
ਉਹ ਬਾਈ ਕਦੋਂ ਮਿਲੂਗਾ ਜੀ ਸਾਨੂੰ ਸਸਤਾ
ਉਹ ਬਾਈ ਕੱਲ ਨੂੰ, ਕੱਲ ਨੂੰ ਆ ਜਾਊਗਾ ਬਾਈ।
ਕੱਲ੍ਹ ਨੂੰ ਆ ਜਾਊਗਾ?
ਹਾਂ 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 ਬਾਈ, ਇੱਥੇ ਹੀ ਮਿਲਣਗੇ।
ਇੱਥੇ ਮਿਲੂਗਾ? ਠੀਕ ਹੈ ਜੀ, ਜ਼ਿਆਦਾ ਤਾਂ ਉਹਨੂੰ ਮਿਲਣ ਆਏ ਸੀ।
ਹਾਂ ਓਕੇ, ਚਲੋ ਕੱਢ ਰਹੇ ਬਾਈ ਗੱਡੀ, ਆ ਗਿਆ ਮੈਂ। ਚੱਲਦੇ ਆਂਗੇ, ਸਾਰਿਆਂ ਨੂੰ ਬਾਏ ਬਾਏ, ਠੀਕ ਹੈ, ਓਕੇ ਓਕੇ ਬਾਏ। ਹਰਮਨ, ਹਾਂ ਚੱਲਿਆ,
ਚੰਗਾ ਜੀ, ਚੱਲਿਆ ਅਸੀਂ ਘਰ ਨੂੰ। ਜੱਗੀ ਦਾ ਚੈਨਲ ਸਬਸਕ੍ਰਾਈਬ ਕਰ ਲਿਓ, ਲਾਈਕ ਕਰਿਓ, ਫੋਟੋ ਨਾਲ ਕਮੈਂਟ ਵੀ ਕਰ ਦਿਓ।
ਹਾਂ ਠੀਕ ਹੈ ਜੀ, ਠੀਕ ਹੈ ਜੀ, thank you thank you thank you, okay ਬਾਈ, ਮਿਲਦੇ ਆਂਗੇ ਅਗਲੇ ਬਲੌਗ। ਹਾਂਜੀ ਮਿੱਤਰੋ, ਅੱਜ ਦਾ ਬਲੌਗ ਹੋ ਗਿਆ ਸਮਾਪਤ। ਸਾਰੇ ਚੱਲ ਗਏ ਆਪੋ ਆਪਣੇ ਘਰਾਂ ਨੂੰ ਤੇ ਅੱਜ ਮੈਨੂੰ ਛੱਡ ਕੇ ਆਉਣ ਦੀ ਲੋੜ ਨਹੀਂ ਪਈ ਕਿਸੇ ਨੂੰ, ਕਿਉਂਕਿ ਅੱਜ ਆਏ ਸੀਗੇ ਸਾਰੇ ਆਪੋ ਆਪਣੇ ਸਾਧਨਾਂ ਤੇ, ਤੇ ਬੱਸਾਂ ਦੀ ਹੜਤਾਲ ਕਰਕੇ ਇੱਕ ਦੋ ਦਿਨ ਦਿੱਕਤ ਆਈ ਸੀਗੀ। ਅੱਜ ਉਹ ਆਪੋ ਆਪਣੇ ਸਾਧਨ ਲੈ ਆਏ ਤੇ ਚੱਲ ਗਏ। ਆਪਾਂ ਨੇ ਲੋਕ ਲੂਕ ਕਰਤਾ ਸਾਰੇ ਪਾਸੇ ਤੇ ਹੁਣ ਆਪਾਂ ਵੀ ਚੱਲੇ ਤੇ ਜਾ ਕੇ ਆਪਾਂ ਕਰ ਦਿਆਂਗੇ ਇੱਕ ਦੋ ਕੰਮ ਤੇ ਉਸ ਤੋਂ ਬਾਅਦ ਮਿਲਾਂਗੇ ਅਗਲੇ ਬਲੌਗ ਦੇ ਵਿੱਚ। ਆਪਾਂ ਨਿਕਲ ਗਏ ਪਿੰਡ ਨੂੰ। ਓਕੇ ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।